ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਇੱਕ ਭਿਆਨਕ ਐਕਸੀਡੈਂਟ ਹੋ ਚੁੱਕਿਆ ਹੈ ਫਾਜ਼ਿਲਕਾ ਜਲਾਲਾਬਾਦ ਵਿਚਕਾਰ ਹਾਈਵੇ ਦੇ ਉੱਪਰ ਪਿੰਡ ਲਾਲ ਸਿੰਘ ਝੁੱਗੇ ਦੇ ਕੋਲ। ਤਾਂ ਇਸ ਐਕਸੀਡੈਂਟ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਵਿਅਕਤੀ ਦਾ ਨਾਮ ਦੱਸਿਆ ਜਾ ਰਿਹਾ ਹੈ ਹਰਬੰਸ ਸਿੰਘ, ਸਾਬਕਾ ਸਰਪੰਚ ਪਿੰਡ ਮਨਸਾ ਬਾਨੀ ਫਾਜ਼ਿਲਕਾ ਤੋਂ ਜੋ ਹਨ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਹੈ। ਐਕਸੀਡੈਂਟ ਦੱਸਿਆ ਜਾ ਰਿਹਾ ਹੈ ਮੋਟਰਸਾਈਕਲ ਔਰ ਟਰੱਕ ਦੇ ਵਿਚਕਾਰ ਹੋਇਆ ਹੈ। ਤਾਂ ਜਿਹੜੇ ਇਹ ਵਿਅਕਤੀ ਦੀ ਮੌਤ ਹੋਈ ਹੈ, ਇਹ ਜਲਾਲਾਬਾਦ ਸਾਈਡ ਨੂੰ ਜਾ ਰਹੇ ਸਨ, ਟਰੱਕ ਵੀ ਜਲਾਲਾਬਾਦ ਸਾਈਡ ਨੂੰ ਜਾ ਰਿਹਾ ਸੀ। ਲੋਕਾਂ ਦੇ ਦੱਸਣ ਦੇ ਮੁਤਾਬਕ ਮਗਰੋਂ ਟਰੱਕ ਨੇ ਆ ਕੇ ਫੇਟ ਮਾਰੀ ਹੈ ਔਰ ਇਹ ਦੋ ਮੋਟਰਸਾਈਕਲਾਂ ਤੇ ਸਨ, ਇੱਕ ਮੋਟਰਸਾਈਕਲ ਡਿੱਗ ਪਿਆ ਬਰਮ ਵਾਲੀ ਸਾਈਡ, ਉਹਨਾਂ ਦੀ ਬਚਤ ਹੋ ਗਈ, ਥੋੜ੍ਹੀ ਬਹੁਤੀਆਂ ਸੱਟਾਂ ਲੱਗੀਆਂ ਔਰ ਦੂਸਰਾ ਜਿਹੜੇ ਵਿਅਕਤੀ ਦੀ ਮੌਤ ਹੋਈ ਹੈ, ਉਹ ਡਿੱਗ ਪਿਆ ਟਰੱਕ ਦੇ ਥੱਲੇ। ਤਾਂ ਰਗੜੀਂਦਾ ਹੋਇਆ ਲਗਭਗ 100-200 ਫੁੱਟ ਦੂਰੀ ਤੇ ਜਿਹੜਾ ਰਗੜੀਂਦਾ ਹੋਇਆ ਚਲਾ ਗਿਆ। ਤਾਂ ਇਸ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24 ਤੋਂ ਲਾਈਵ ਤਸਵੀਰਾਂ। ਬਹੁਤ ਹੀ ਮੰਦਭਾਗੀ ਘਟਨਾ ਤੜਕਸਾਰ ਅੱਜ ਹੋਈ ਹੈ। ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਦੋ ਵਿਅਕਤੀ ਜ਼ਖਮੀ ਹੋ ਚੁੱਕੇ ਹਨ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਲਾਈਵ ਫਾਜ਼ਿਲਕਾ 24 ਤੋਂ। ਬਹੁਤ ਹੀ ਭਿਆਨਕ ਔਰ ਦਰਦਨਾਕ ਐਕਸੀਡੈਂਟ ਹੋਇਆ ਹੈ ਪਿੰਡ ਲਾਲ ਸਿੰਘ ਝੁੱਗੇ ਦੇ ਕੋਲ ਹਾਈਵੇ ਦੇ ਉੱਪਰ, ਜਲਾਲਾਬਾਦ ਔਰ ਫਾਜ਼ਿਲਕਾ ਦੇ ਵਿਚਕਾਰ ਵਾਲਾ ਜੋ ਹਾਈਵੇ ਹੈ। ਤਾਂ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਵਿਅਕਤੀ ਦਾ ਨਾਮ ਦੱਸਿਆ ਜਾ ਰਿਹਾ ਹੈ ਹਰਬੰਸ ਸਿੰਘ, ਸਾਬਕਾ ਸਰਪੰਚ ਪਿੰਡ ਮਨਸਾ ਬਾਨੀ ਫਾਜ਼ਿਲਕਾ ਤੋਂ ਹਨ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਬਹੁਤ ਹੀ ਦਰਦਨਾਕ ਐਕਸੀਡੈਂਟ ਹੋਇਆ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਲਾਈਵ ਫਾਜ਼ਿਲਕਾ 24 ਤੋਂ। ਬਹੁਤ ਹੀ ਮੰਦਭਾਗੀ ਘਟਨਾ ਤੜਕਸਾਰ ਘਟ ਚੁੱਕੀ ਹੈ।
ਅਮੀਰ ਖਾਸ ਥਾਣੇ ਸਾਨੂੰ ਕੰਮ ਸੀ। ਮੈਂ ਮੌਜੂਦਾ ਸਰਪੰਚ ਹਾਂ, ਉਹ ਸਾਬਕਾ ਸਰਪੰਚ ਹੈ।
ਠੀਕ ਹੈ ਜੀ।
ਅਸੀਂ ਆਪ ਦੀ ਸਾਈਡ ਤੇ ਚੱਲੇ ਸੀ, ਪਿੱਛੋਂ ਗੱਡੀ ਵਾਲੇ ਨੇ ਸਾਨੂੰ ਪਾਸ ਆ ਕੇ ਮਾਰਿਆ।
ਠੀਕ ਹੈ ਜੀ।
ਤੇ ਮੈਂ ਤਾਂ ਪਿੱਛੇ ਡਿੱਗ ਪਿਆ ਤੇ ਉਹ ਦੋ ਜਣੇ ਬੈਠੇ ਸੀ ਤੇ ਉਹ ਡਿੱਗਾ ਤੇ ਉਹ ਗੱਡੀ ਦੇ ਨਾਲ ਹੀ ਅੰਦਰ ਹੀ ਟਾਇਰ ਦੇ ਆ ਗਿਆ, ਉਹ ਘਸੀਟਾ ਗਿਆ ਤੇ ਫਿਸ ਗਿਆ ਗੱਡੀ ਦੇ ਉੱਤੇ, ਮੌਕੇ ਦੀ ਮੌਤ ਹੋ ਗਈ ਉਹਦੀ।
ਥੋੜ੍ਹਾ ਉੱਚੀ ਬੋਲੋ। ਠੀਕ ਹੈ ਜੀ।
ਤੇ ਗੱਡੀ ਦੇ ਥੱਲੇ ਆ ਗਿਆ ਸੀ, ਉਹ ਤਾਂ ਮੌਕੇ ਦੀ ਮੌਤ ਹੋ ਗਈ, ਸਾਡੀ ਬਚਤ ਹੋ ਗਈ। ਗੱਡੀ ਵਾਲੇ ਨੇ ਸਾਨੂੰ ਪਿੱਛੋਂ ਲਿਆ ਕੇ ਮਾਰਿਆ, ਅਸੀਂ ਰਾਦੀ ਸਾਈਡ ਤੇ ਚੱਲੇ ਸੀ।
ਮਤਲਬ ਬੈਕ ਸਾਈਡ ਤੋਂ ਮਾਰਿਆ?
ਹਾਂਜੀ।
ਟਰੱਕ ਵਾਲਾ ਸੀ?
ਹਾਂ, ਟਰੱਕ ਵਾਲਾ, ਵੱਡੇ ਟਰੱਕ।
ਇੱਕ ਤੁਹਾਡੇ ਸਾਥੀ ਦੀ ਮੌਤ ਹੋ ਗਈ।
ਹਾਂ, ਇੱਕ ਸਾਡੇ ਸਾਥੀ ਦੀ ਮੌਤ ਹੋ ਗਈ, ਸੱਟਾਂ ਮੈਨੂੰ ਵੀ ਲੱਗੀਆਂ ਨੇ, ਪਰ ਮੇਰਾ ਠੀਕ ਹੈ ਬਸ।
ਠੀਕ ਹੈ ਜੀ।